ਫਗਵਾੜਾ 'ਚ ਨਹੀਂ ਰੋਕ ਰਹੀਆਂ ਚੋਰੀ ਦੀਆਂ ਵਾਰਦਾਤਾ ਦੇਖੋ ਕਿਵੇਂ ਚੰਦ ਮਿੰਟਾਂ 'ਚ ਹੀ ਢਾਬੇ ਤੇ ਪਾ ਗਏ ਵੱਡੀ ਸਕੀਮ ਫਗਵਾੜਾ ਸ਼ਹਿਰ ਤੇ ਆਸ-ਪਾਸ ਦੇ ਇਲਾਕਿਆਂ 'ਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾ ਦਿਨ-ਵਦਨ ਵਧਦੀਆਂ ਜਾ ਰਹੀਆਂ ਨੇ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਉੱਥੇ ਹੀ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਨੇੜਲੇ ਪਿੰਡ ਰਾਵਲਪਿੰਡੀ ਵਿਖੇ ਸਾਹਮਣੇ ਆਇਆ ਜਿੱਥੇ ਕਿ ਸ਼ਾਤਰ ਚੋਰ ਵੱਲੋਂ ਇੱਕ ਟਾਬੇ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਟਾਬੇ ਦੇ ਅੰਦਰ ਪਿਆ ਖਾਣ ਪੀਣ ਦਾ ਸਮਾਨ ਲੈ ਕੇ ਚੋਰ ਰਫੂ ਚੱਕਰ ਹੋ ਗਿਆ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਟਾਬਾ ਮਾਲਕ ਰਜਿੰਦਰ ਨੇ ਦੱਸਿਆ ਕਿ ਉਹਨਾਂ ਦਾ 라ਵਲਪਿੰਡੀ ਵਿਖੇ ਆਪਣੇ ਟਾਬੇ ਦੇ ਨਾਮ ਤੇ ਟਾਬਾ ਹੈ। ਉਹਨੇ ਦੱਸਿਆ ਕਿ ਬੀਤੀ ਰਾਤ ਇੱਕ ਟਰਾਲਾ ਡਰਾਈਵਰ ਉਹਨਾਂ ਦੇ ਟਾਬੇ ਉੱਤੇ ਰੁਕਦਾ ਹੈ। ਅਤੇ ਇੱਧਰ ਉੱਧਰ ਘੁੰਮਣ ਤੋਂ ਬਾਅਦ ਟਾਬੇ ਅੰਦਰ ਪਿਆ ਸਮਾਨ ਲੈ ਕੇ ਉਥੋਂ ਰਫੂ ਚੱਕਰ ਹੋ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਟਰਾਲਾ ਡਰਾਈਵਰ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱੰ데요। ਇਹ ਸਾਰੀ ਵੀਡੀਓ ਟਾਬੇ ਤੇ ਲੱਗੇ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਜਾਂਦੀ ਹੈ। ਅਤੇ ਅੱਗੇ ਗੱਲਬਾਤ ਕਰਦੇ ਉਹਨਾਂ ਥਾਣਾ 라ਵਲਪਿੰਡੀ ਦੀ ਪੁਲਿਸ ਤੇ ਸਵਾਲ ਖੜੇ ਕਰਦੇ ਕਿ ਐ ਕਿ ਉਹਨਾਂ ਵੱਲੋਂ ਚੋਰੀ ਦੀ ਘਟਨਾ ਦੀ ਸੂਚਨਾ ਪੁਲਿਸ ਨੂੰ ਦੇਣ ਦੇ ਬਾਵਜੂਦ ਵੀ ਪੁਲਿਸ ਅਧਿਕਾਰੀ ਮੌਕੇ ਤੇ ਨਹੀਂ ਪਹੁੰਚੇ। ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਤਕਰੀਬਨ 20 ਤੋਂ 25 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ। ਉੱਥੇ ਹੀ ਦੂਜੇ ਪਾਸੇ ਇਸ ਮਾਮਲੇ ਦੇ ਸਬੰਧੀ ਜਦੋਂ ਥਾਣਾ 라ਵਲਪਿੰਡੀ ਦੇ ਐਸਐਚਓ ਲਾਭ ਸਿੰਘ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਆਪਣੇ ਟਾਬੇ ਤੋਂ ਚੋਰੀ ਹੋਣ ਦੀ ਸੂਚਨਾ ਪ੍ਰਾਪਤ ਹੋਈ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਮੌਕੇ ਤੇ ਜਾ ਕੇ ਸਾਰੀ ਘਟਨਾ ਦਾ ਜ਼ਾਇਜ਼ਾ ਲੈਂਦੇ ਹੋਏ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਹਾਂ ਜੀ ਸਰ ਕੀ ਮਾਮਲਾ ਕੀ ਹੈ ਜਿਹੜਾ ਅੱਜ ਸਰ ਮਹਿੰਦਰ ਰਜਿੰਦਰ ਘੋੜਾ ਜੀ ਚੇਅਰਮੈਨ ਉਮੀਦ ਕਸਨਾ ਪੰਜਾਬ ਮੇਰਾ ਆਪਣਾ ਕੰਮ ਰਾਵਲਪਿੰਡੀ ਵਿੱਚ ਸਕ੍ਰੈਪ ਦਾ ਵੀ ਹੈ ਤੇ ਨਾਲ ਆਪਣਾ ਟਾਬਾ ਚਲਾਉਂਦਾ ਮੈਂ ਟਾਬੇ ਦਾ ਕੰਮ ਚਲਾਉਂਦਾ ਜੀ ਤੇ तकरीबन ਮੈਨੂੰ 7:40 7:30 ਦੇ ਕਰੀਬ ਫੋਨ ਆਇਆ ਕਿ ਤੋਂ ਥਾਬੇ ਤੋਂ ਤੇ ਬਾਜੀ ਚੋਰੀ ਹੋ ਗਈ ਤੇ ਉਹ ਤਰੋਂ ਤੋਂ ਬਾਅਦ ਹੀ ਮੈਂ ਰਾਮਣੀ ਠਾੜੇ ਫੋਨ ਮਾਰਿਆ ਵੀ ਜਦ ਤੱਕ ਕਿ ਚੋਰੀਏ ਤੁਸੀਂ ਮੌਕੇ ਜਾ ਕੇ ਦੇਖੇ ਕਿ ਉਹ ਤੋਂ ਬਾਅਦ ਮੈਂ ਆਇਆ ਸਮਾਨ ਲੈ ਕੇ ਮੈਂ ਸਵੇਰ ਮੰਡੀ ਤੋਂ ਲੈਣਾ ਹਾਂ ਆ ਕੇ ਪੁਲਿਸ ਨੂੰ ਕਿੰਨੀ ਵਾਰੀ ਫੋਨ ਕਰਨ ਦੇ ਬਾਅਦ ਵੀ ਕੋਈ ਵੀ ਪੁਲਿਸ ਅਧਿਕਾਰੀ ਨਹੀਂ ਤੇ ਪਹੁੰਚਾ ਹਾਰ ਕੇ ਫੇ ਮੈਂ ਕੈਂਡੀਡੇਟ ਦੇ ਵਿਹਾਪ ਆਪ ਜਾ ਕੇ ਰਾਮਣੀ ਠਾੜੇ ਜਾ ਕੇ ਕਾਫੀ ਉਹਨਾਂ ਨੂੰ ਮੌਜੂਦਾਂ ਮਿਲਿਆ ਉਹਨਾਂ ਜਸ ਜੀ ਜਾਬੇ ਨਹੀਂ ਸਾਡੇ ਅਸੀ ਮੇ ਬਾਹਰ ਆ ਮੇਰੀ ਕੋ ਡਿਊਟੀ ਆ ਉਹ ਕਹਿੰਦੇ ਕਿਸੇ ਨੇ ਵੀ ਨਹੀਂ ਸੁਣਵਾਈ ਕੀਤੀ ਜੀ ਫੇ ਮੈਂ ਕਿਹਾ ਜੀ ਮੈਂ ਜੀ ਇਹ ਤਕਰੀਬਨ 3:26 ਮਿੰਟ ਦੀ ਘਟਨਾ ਸਰ ਨਾਲ ਸਾਡੇ ਠਾਣਾ ਕਿੰਨੀ ਕਿ ਦੂਰੀ ਤੇ ਠਾਣਾ ਪੈਂਦਾ ਠਾਣਾ ਘੱਟੋ ਘੱਟ ਨਹੀਂ 100 ਮਿੰਟ 100 ਮਿੰਟ ਤੱਕ ਘੱਟਣਾ ਸਰ ਕੋਈ ਸੀਸੀਟੀ ਵੀ ਕੈਮਰੇ ਜੰਬਦੇ ਆਏ ਬੰਦੇ ਆਏ ਸਰ ਅਸੀਂ ਦਿਖਾਏ ਮੈਂ ਆਪ ਇਹਨਾਂ ਨੂੰ ਜਾ ਕੇ ਵੀਡੀਓ ਬਣਾ ਕੇ ਦਿੱਤੀ ਕਿੰਨੇ ਵਿਅਕਤੀ ਸੀਗੇ ਇੱਕੋ ਹੀ ਵਿਅਕਤੀ ਆ ਟਰਾਲਾ ਲੈ ਗਿਆ ਡਰਾਈਵਰ ਟਰੱਕ ਡਰਾਈਵਰ ਤੇ ਮੈਂ ਬੇਨਤੀ ਵੀ ਕੀਤੀ ਵੀ ਹੋਰ ਜਾਂਦੀ ਫੜ ਹੋ ਸਕਦਾ ਜਾਂ ਤਾਂ ਜੀਐਨਏ ਜਿਹੜਾ মিডিਆ ਨੇ ਹੋਊਗਾ ਜਾਂ ਇਹ ਸੋਨਾ ਲਿਕਾ ਜਮਾ ਆ ਜਾਂਦਾ ਵੱਡੇ ਟਰਾਲੇ ਦਾ ਤਕਰੀਬਨ ਉੱਥੇ ਮਾ ਲ ਜਾਂਦਾ ਸਰ ਨੁਕਸਾਨ ਕਿੰਨਾ ਹੋ ਗਿਆ ਆਪਣਾ ਸਰ 20-25 ਹਜ਼ਾਰ ਰੁਪਏ ਦਾ ਸਰ ਸਾਡੀ ਤੀਜੀ ਚੋਰੀ ਹੈ ਜੀ ਕੋਈ ਕੈਸ਼ ਵਗੈਰਾ ਵੀ ਲੱਗਿਆ ਸਰ ਕੈਸ਼ ਤਾਂ ਬਹੁਤ ਵਿੱਚ ਬਹੁਤ ਘੜ ਗੋ 400 ਰੁਪਏ ਹੁੰਦਾ ਉਹ ਹੈ ਗਈ ਸੀ ਇਹ ਪਹਿਲਾਂ ਵੀ ਕੋਈ ਚੋਰੀ ਹੋਈ ਇੱਥੇ ਪਹਿਲਾਂ ਦੋ ਦਿਨ ਵਾਰੀ ਭਾਂਡੇ ਹੋਏ ਪਹਿਲਾਂ ਵੀ ਅਸੀਂ ਇਰਾਉਂਡ ਬਿਨੀ ਪੁਲਿਸ ਨੂੰ ਕਿੰਨੀ ਵਾਰ ਇਹ ਹੋਸ਼ੇਦ ਕੋਈ ਚੋਰੀ ਪਹਿਲੇ ਕੋਈ ਵੀ ਟ੍ਰੇਜ਼ ਨਹੀਂ ਕੋਈ ਪੁਲਿਸ ਦੀ ਕੋਈ ਸਾਰੇ ਸਾਰੇ ਚੋਰੀ ਢਾਬੇ ਦੇ ਹੋਈ ਹੈ ਜਾਂ ਸਕ੍ਰੈਪ ਮਲੀ ਅੰਦਰ ਵੀ ਹੈ ਸਕ੍ਰੈਪ ਕੋਈ ਨਹੀਂ ਚੋਰੀ ਹੋਈ ਸਿਰ ਬਾਹਰ ਹੀ ਹੋਈ ਹੈ ਬਾਹਰ ਅੰਦਰ ਡੇਢ ਲੱਗੀ ਹੈ ਪੁਲਿਸ ਕੰਪਲੀਟ ਕੀਤੀ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਹਾਂਜੀ ਸਰ ਮੈਂ ਆਪ ਜਾ ਕੇ ਖੁਦ ਜਾ ਕੇ ਡੇਢ ਦੋ ਘੰਟੇ ਬਾਅਦ ਇਹਨਾਂ ਨੂੰ ਮੈਂ ਫੋਨ ਕਰੀ ਜਾਂਦਾ ਨਹੀਂ ਨਹੀਂ ਕੋਈ ਸੁਣਵਾਈ ਨਹੀਂ ਹੁੰਦੀ ਨਹੀਂ ਜਿੱਦਾਂ ਠਾਣੇ ਆ ਤੇ ਉਹ ਕੋਸ਼ਿਸ਼ ਹੀ ਦੂਰੀ ਤੇ ਤੁਹਾਡਾ ਢਾਬਾ ਆ ਆ ਵੀ ਇੱਥੇ ਚੋਰੀ ਦੀ ਵਾਰਦਾਤ ਹੋਈ ਆ ਤੁਸੀਂ ਦੱਸਦੇ ਆ ਵੀ ਪੁਲਿਸ ਨੂੰ ਵੀ ਸੂਚਨਾ ਦਿੱਤੀ ਆ ਕੀ ਮੰਗ ਕਰਦੇ ਸੀਨੀਅਰ ਅਧਿਕਾਰੀਆਂ ਤੋਂ ਵੀ ਜਿਹੜਾ ਨੇ ਮੇਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਭਗਤ ਮਾਨ ਜੀ ਤੋਂ ਇਹੀ ਮੰਗ ਕਰਦਾ ਤੇ ਡੀਜੀਪੀ ਸਾਹਿਬ ਤੋਂ ਪਹਿਲਾਂ ਤਾਂ ਇੱਕ ਪੁਲਿਸ ਦਾ ਸੁਧਾਰ ਕੀਤਾ ਜਾਵੇ ਸਾਡੇ ਕੋਲ ਗੁਆਂਢ ਥਾਣਾ ਭਾਈਚਾਰਾ ਬੜਿਆ ਸਾਰੇ ਪਿੰਡਾਂ ਦੇ ਲੋਕ ਆ ਇਹਨਾਂ ਦਾ ਇੰਨਾ ਕਰਨ ਦੇ باوجود ਵੀ ਇਹ ਥਾਣਾ ਸਰਵਾਈ ਨਹੀਂ ਕਰਦਾ ਕਿਸੇ ਦੀ ਟੀਜੀ ਚੋਰੀ ਮੇਰੇ ਆ ਪਤਨ ਕਿੰਨੇ ਘਰਾਂ ਚ ਚੋਰੀ ਹੋ ਗਈ ਇੱਥੇ ਲੱਗੇ ਇਲਾਕੇ ਚ ਚੋਰੀਆਂ ਹੋ ਗਈ ਪੁਲਸੋਂ ਕੋਣ ਵੀ ਕਰ ਸਕਦੀ ਸੀ ਲੱਗੇ ਆ ਗੱਡੀ ਟ੍ਰਾਲਾ ਕਿਤੇ ਖਾਲੀ ਨਹੀਂ ਹੋਇਆ ਹੋਗਾ ਹੁਸ਼ਾਰਪੁਰ ਤੱਕ ਆ ਫਿਰ ਵੀ ਕਿਤੇ ਨਹੀਂ ਜਾਣੇ ਸਾਡੇ ਕੋ ਬੰਦੇ ਹੈ ਨਹੀਂ ਦਾ ਦੱਸੋ ਅ ਅ ਐਸਐਸਪੀ ਸਾਹਿਬ ਬੇਨਤੀ ਹੈ ਵੀ ਜਿਹੜਾ ਗੁਵਾਂੜ ਜੀ ਦੀਆਂ ਚੋਰੀਆਂ ਹੋਗੇ ਤਾਂ ਜਾਣਾ ਤਾਂ ਪੁਲਿਸ ਨੇ ਆਮ ਵਰਕਰ ਤਾਂ ਇਹਦੇ ਤੱਕ ਪਹੁੰਚ ਕਰਦਾ ਆਮ ਵਰਕਰ ਦੀ ਕੋਈ ਸੁਣਵਾਈ ਨਹੀਂ ਤੇ ਤੁਸੀਂ ਜਦੋਂ ਸੂਚਨਾ ਦਿੱਤੀ ਆ ਪੁਲਿਸ ਨੂੰ ਪੁਲਿਸ ਮੌਕੇ ਤੇ ਖੜਾਈ ਹੈ ਪੁਲਿਸ ਨੂੰ ਸੂਚਨਾ ਨਹੀਂ ਦਿੱਤੀ ਪੁਲਿਸ ਨੂੰ ਅਸੀਂ ਇਹ ਬੇਨਤੀ ਕੀਤੀ ਹੈ ਵੀ ਅਸੀਂ ਸੀਨੀਅਰ ਅਧਿਕਾਰੀਆਂ ਕੋਲ ਚੱਲੇ ਜੇ ਤੁਸੀਂ ਨਹੀਂ ਜਾਣੀ ਸੁਣਵਾਈ ਕਰਦੇ ਵੀ ਮੈਂ ਚੱਲਾ ਐਸਐਸ ਐਸਪੀ ਸਾਹਿਬ ਨੂੰ ਫਗਵਾੜਾ ਕੋ ਤੇ ਮੈਂ ਅਸੀਂ ਲੱਗੇ ਆਪਣੀ ਮੀਟਿੰਗ ਸਦਨ ਤੇ ਨਹੀਂ ਤਾਂ ਧਰਨਾ ਨਿਵਾਜੀ ਹੋਗੀ ਜੇ ਤੁਹਾਡਾ ਅਸੀਂ ਹਰ ਗੱਲ ਨੂੰ ਧਰਨਾ ਬਣਾ ਲਈ ਪਰਚਾ ਦਰਜ ਕਰਾਉਣਾ ਵੀ ਪੈਦਾ ਕੀ ਅਸੀਂ ਤੇ ਕੋਈ ਆਇਆ ਤੇ ਪੁਲਿਸ ਅਧਿਕਾਰੀ ਉਸ ਜੀ ਇਨੀ ਬਾਅਦ ਚ ਭੇਜਿਆ ਜੀ ਤੇ ਹੁਣ ਤੱਕ ਦੀ ਜਾਂਚ ਦੌਰਾਨ ਕੀ ਕੀ ਕਾਰਵਾਈ ਪੁਲਸ ਨੇ ਕੀਤੀ ਅਜੇ ਉਹੀ ਵੀ ਕਰਵਾਈ ਜੀ ਕੋਈ ਵੀ ਕਰਵਾ ਮੈਂ ਤਾਂ ਰੁਕਿਆ ਮਗਲੇ ਸੀਸੀ ਕੈਮਰੇ ਚੈੱਕ ਕਰਵਾ ਲਉਂ ਤੇ ਨੰਬਰ ਆ ਜਾਦਾ ਟਰਾਲੇ ਦਾ ਤੁਸੀਂ ਦੋ ਬੰਦੇ ਭੇਜੋ ਅਸੀਂ ਗੱਡੀ ਵੀ ਨਾਲ ਦੇ ਦਿੰਨੇ ਆ ਵੀ ਅਸੀਂ ਉੱਥੇ ਜਾ ਕੇ ਦੋ ਤਿੰਨ ਫੈਕਟਰੀਆਂ ਚੈੱਕ ਕਰ ਲਾਂਗੇ ਇਹੀ ਹੈ ਇਹ ਆਪਣੇ ਆਹ ਇਹਨਾਂ ਦੇ ਨਾਲ ਇਹਨਾਂ ਨੂੰ ਕਿਹਾ ਵੀ ਆਪਣੇ ਕੈਮਰੇ ਚ ਕੱਲੋਗੇ ਔਰ ਰਾਹਲਪਿੰਡੀ ਅੱਡੇ ਦੇ ਮੈਂ ਚੱਕ ਉਹਦਾ ਨੰਬਰ ਆ ਜਾਣਾ ਕੀ ਮੰਗ ਕਰਦੇ ਹੋ ਮੰਗ ਤਾਂ ਸਾਰੇ ਅਸੀਂ ਆਪਣਾ ਇਨਸਾਫ ਚਾਹੁੰਦੇ ਆ ਕਿ ਸਾਨੂੰ ਆਪਣਾ ਇਨਸਾਫ ਤੇ ਤੀਜੀ ਚੋਰੀ ਹੋ ਗਈ ਆ ਕਾਰਵਾਈ ਪੁਲਿਸ ਵੱਲੋਂ ਕੋਈ ਨਹੀਂ ਸਾਡਾ ਸਾਨੂੰ ਵਾਪਸ ਇਹ ਸਮਾਨ ਦਵਾਇਆ ਜਾਂ ਫਿਰ ਜਦ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ ਹਾਂਜੀ ਸਰ ਇੱਕ ਢਾਬੇ ਦੇ ਚੋਰੀ ਹੋਈ ਦੇ ਦਾ ਕੀ ਮਾਮਲਾ ਸਾਰਾ ਕੀ ਆ ਸਰ ਮਾਮਲਾ ਸਾਡੇ ਲਾਗੇ ਨਜ਼ਦੀਕ ਹੀ ਆ ਕੋਈ ਹੁਣਾ ਇੱਥੋਂ ਰਾਹਲਪਿੰਡੀ ਦੇ ਲਾਗੇ ਆ ਢਾਬਾ ਆਪਣਾ ਢਾਬਾ ਆਪਣਾ ਤਾਂ ਬਨਾਮ ਪਿਆ ਤੇ ਕੋ ਹੈਗਾ ਰਜਿੰਦਰ ਢੇੜੀ ਦਾ ਨਾਲ ਹੀ ਉਹਦੀ ਵਰਤ ਹੈਗੀ ਆ ਬਾੜ ਦੀ ਦੁਕਾਨ ਉੱਥੋਂ ਕੁਤ ਕਰੀਬ ਕੋਈ ਸਾਢੇ ਇੱਕ ਦਿਨ ਜਿਹੇ ਦੇ ਕਰੀਬ ਕੋਈ ਟਰੱਕ ਆਲਾ ਆ ਟਰਾਲੇ ਆਲਾ ਚਾਹ ਦੇ ਮਾਨੇ ਉਤਰਿਆ ਜਾਂ ਕਿਦਾਂ ਉਤਰਿਆ ਇਕੱਲਾ ਬੰਦਾ ਉਤਰਿਆ ਜਿਹਦੋਂ ਨੇ ਕਦੇ ਸੱਜੇ ਦੇਖਿਆ ਵੀ ਕਿਸੇ ਨੇ ਕੋਈ ਕੁੰਡਾ ਦਰ ਨਹੀਂ ਖੜਕਾਇਆ ਜਾਂ ਨਹੀਂ ਉਹਨੇ ਖੋਲਿਆ ਤੇ ਉੱਥੋਂ ਉਹਦੇ ਖਾਣ ਪੀਣ ਵਾਲਾ ਸਮਾਨ ਚੋਰੀ ਕਰਕੇ ਜਿਹੜਾ ਲੈ ਗਿਆ ਸਰ ਕੋਈ ਸੀਸੀਟੀਵੀ ਕੈਮਰੇ ਜਾਇ ਬੰਦੇ ਕੈਮਰਾ ਮੈਂ ਖੁਦ ਦੇਖਿਆ ਉਹਦਾ ਚਾਉਂਦਾ ਕੈਮਰਾ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਜੋ ਮੈਂ ਵਾਚਿਆ ਉਹ ਹੈਗਾ 5 ਤੋਂ 10 ਹੱਦ ਤੱਕ ਉਹ 10000 ਦਾ ਗਜਬਸਾਰ ਤੇ ਸਾਰੇ ਇੱਕ ਉਹਨਾਂ ਦਾ ਕਹਿਣਾ ਹੈ ਵੀ ਚੋਰੀ ਦੀ ਘਟਨਾ ਤੋਂ ਬਾਅਦ ਪੁਲਿਸ ਨੂੰ ਸੂਚਨਾ ਵੀ ਦਿੱਤੀ ਗਈ ਵੀ ਬਿਲਕੁਲ ਨਹੀਂ ਦੀਖ ਨੂੰ ਖੜਾ ਆ ਵੀ ਪੁਲਿਸ ਮੁਲਾਜ਼ਮ ਕੋਈ ਵੀ ਮੌਕੇ ਤੇ ਨਹੀਂ ਆਇਆ ਨਹੀਂ ਜੀ ਮੈਨੂੰ ਤਾਂ ਜਦੋਂ ਪਤਾ ਲੱਗਾ ਮੈਂ ਇਮੀਡੀਏਟਲੀ ਪਹੁੰਚ ਗਿਆ ਜੀ ਤੇ ਵੈਸੇ ਲੋਕ ਪਬਲਿਕ ਦੇ ਉੱਤੇ ਪੁਲਿਸ ਦੇ ਉੱਤੇ ਆ ਕੇ ਕਿਥੇ ਲਾਉਂਦੇ ਹੁੰਦੇ ਨੇ ਲੇਕਿਨ ਮੈਂ ਤਾਂ ਬਸ ਬਸ 5 ਜਾਂ 7 ਮਿੰਟ ਚ ਪਹੁੰਚ ਗਿਆ ਉੱਥੇ ਤੇ ਹੁਣ ਤੱਕ ਦੀ ਜਾਂਚ ਦੇ ਵਿੱਚ ਕੀ ਸਾਹਮ ਉਹ ਇੱਕ ਹੀ ਡਰਾਈਵਰ ਹੈ ਹੋਰ ਕੋਈ ਉਧਰ ਨਾਲ ਹੈ ਨਹੀਂ ਤੇ ਹੁਣ ਕੀ ਕਰਵਾਈ ਸਰਕਾਰੀ ਕੀ ਅਸੀਂ ਐਫ ਆਰ ਰਜਿਸਟਰ ਕਰਕੇ ਤਫਤੀਸ਼ ਕਰ ਫਗਵਾੜਾ ਤੋਂ ਯਸ਼ਮਾ ਦੀ ਰਿਪੋਰਟ